ਓਏ, ਅੱਜ ਦੀਪ ਦਾ ਜਨਮ ਦਿਨ ਈ ਤੇ ਮਾਤਾ ਨੂੰ ਪੁੱਛਿਆ ਸੀ ਕਿ ਤੇਰੀ ਕੁੜੀ ਦਾ ਜਨਮ ਦਿਨ, ਮਾਤਾ ਕਹਿੰਦੀ ਮੈਨੂੰ ਤਾਂ ਆਪ ਨਹੀਂ ਪਤਾ।
ਮੈਂ ਪਰਨਾ ਤੇ ਪੱਗ ਦੀ
ਉਹ ਬਣੇ ਦੂਜਾ ਮਸਤਾਨੇ ਫਿਲਮ 'ਚ ਨਹੀਂ, ਜਿੱਦਾਂ ਉਹ ਬੱਧੀਆਂ ਹੁੰਦੀਆਂ ਪੁਰਾਣੀਆਂ ਪੁਰਾਣੀਆਂ ਪੱਗਾਂ। ਅੱਛਾ, ਮਾਡਲਿੰਗ ਕਰਨੀ ਉੱਥੇ ਕਿ ਡਾਂਸ ਕਰਨਾ?
ਦੋਨੋਂ ਕਰਨਾ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਮੈਂ ਅੱਜ ਚੱਲਿਆ ਆ, ਕੱਲਾ ਚੱਲਿਆ ਪਰ।
ਕੱਲੇ ਚੱਲੇ, ਸਾਨੂੰ ਨਹੀਂ ਖੜਨ ਲੱਗੇ। ਅਸੀਂ ਵੀ ਜਾਣਾ ਨਾਲ ਤੁਹਾਡੇ।
ਮੈਂ ਪਤਾ ਇਹਨਾਂ ਦੇ ਨਾਲ ਮੈਂ ਤੇ ਗੋਰਾ ਦੇ ਪਿੰਡੋਂ ਸਾਰੇ ਜਣੇ ਮੁੰਡੇ।
ਬੜੇ ਚਿਰਾਂ ਬਾਅਦ ਚੱਲੇ।
ਪਤਾ ਕਿੰਨੇ ਚਿਰ ਬਾਅਦ ਚੱਲਿਆ?
ਪਤਾ ਨਹੀਂ।
ਕਿੰਨਾ ਚਿਰ ਹੋ ਗਿਆ ਹੋਊਗਾ, ਮੇਰੇ ਖਿਆਲ ਚ ਮੈਨੂੰ ਚੇਤਾ ਨਹੀਂਗਾ, ਪਰ ਉਦੋਂ ਫਿਲਮ ਵੇਖੀ ਸੀਗੀ, ਅਮਰਿੰਦਰ ਗਿੱਲ ਦੀ ਆਈ ਸੀ ਅਸ਼ਕੇ। ਅਸ਼ਕੇ ਮੂਵੀ ਵੇਖੀ ਸੀ ਅਸੀਂ ਰਾਤ। ਉਸ ਤੋਂ ਬਾਅਦ ਅੱਜ ਚੱਲੇ। ਵਿੱਚੋਂ ਚਾਰ ਪੰਜ ਜਣੇ ਤੇ ਬਾਹਰ ਚਲੇ ਗਏ।
ਹੁਣ ਰਹਿ ਗਏ ਦੋ ਤਿੰਨ ਜਣੇ।
ਦੋ ਤਿੰਨ ਜਣੇ ਰਹਿ ਗਏ ਬਸ ਹੁਣ।
ਕਵਲ ਦਾ ਪ੍ਰਾਹੁਣਾ ਵੀ ਚੱਲਿਆ?
ਕਵਲ ਦਾ ਪ੍ਰਾਹੁਣਾ ਨਹੀਂ, ਡਿਊਟੀ ਤੇ।
ਸ਼ਾਇਦ ਆ ਹੀ ਜਾਵੇ।
ਸ਼ਾਇਦ ਓਨਾ ਚਿਰ ਨੂੰ ਆ ਹੀ ਜਾਵੇ, ਪਤਾ ਕੋਈ ਨਹੀਂ। ਕਵਲ ਦੇ ਪ੍ਰਾਹੁਣੇ ਦਾ ਬਰਥਡੇ ਸੀ ਕੱਲ, ਤੇ ਕਵਲ ਦੇ ਪ੍ਰਾਹੁਣੇ ਨੂੰ ਬਹੁਤ ਸਾਰੀਆਂ ਮੁਬਾਰਕਾਂ ਹੈਪੀ ਬਰਥਡੇ ਦੀਆਂ।
ਅੱਜ ਮਨਦੀਪ ਦੀਦੀ ਦਾ।
ਹਾਂ, ਅੱਜ ਸਾਡੀ ਭੈਣ ਛੋਟੀ ਦਾ।
ਰਟਾਲਾ ਵਾਲਿਆਂ ਦਾ।
ਮੇਰੇ ਤੋਂ ਛੋਟੀ ਹੈ, ਬਾਕੀਆਂ ਤੋਂ ਵੱਡੀ ਹੈ। ਉਹਦਾ ਵੀ ਬਰਥਡੇ ਆ।
ਉਹਨਾਂ ਨੂੰ
ਉਹ ਵਿਚਾਰਿਆਂ ਦੇ ਥੋੜੀ ਜਿਹੀ ਮਿਸ ਹੈਪਨਿੰਗ ਜਿਹੀ ਹੋ ਗਈ, ਨਹੀਂ ਤੇ ਉਹਦਾ ਬਰਥਡੇ ਤਾਂ ਅੱਜ ਜਾਣਾ ਸੀ ਆਪਾਂ, ਕੇਕ ਲੈ ਕੇ ਉਦੋਂ ਸਰਪ੍ਰਾਈਜ਼ ਦੇਣਾ ਸਾਨੂੰ ਵਿਚਾਰੀ ਨੂੰ। ਉਹਨਾਂ ਦੇ ਥੋੜਾ ਕੀ ਲੱਗਦੇ, ਤਾਇਆ ਲੱਗਦੇ ਸੀ?
ਤਾਇਆ ਸਹੁਰਾ।
ਤਾਇਆ ਸਹੁਰਾ ਸਾਹਿਬ, ਉਹਨਾਂ ਦੇ ਤਾਇਆ ਜੀ ਸਹੁਰਾ ਸਾਹਿਬ ਉਹਨਾਂ ਦੇ ਐਕਸਪਾਇਰ ਹੋਣ ਕਰਕੇ ਮਨਾਇਆ ਨਹੀਂ ਉਹਨਾਂ ਨੇ। ਲਓ ਵੀ, ਆਪਾਂ ਤੇ ਹੋ ਗਏ ਜੀ ਰੈਡੀ, ਸਿਰਸੇ ਲੈ ਕੇ ਪੈਰਾਗੋਨ ਤੱਕ। ਹੈਂ, ਜਾਣਾ ਈ?
ਨਾ।
ਓਏ ਆ ਜਾ।
ਨਾ, ਨਾ।
ਆ ਫਰਾ ਤਰਾ ਕੇ ਲਿਆਵਾਂ ਤੁਹਾਨੂੰ।
ਅਸੀਂ ਤੇ ਪੈਣ ਲੱਗੇ ਆਂ, ਸੌਣ ਲੱਗੇ।
ਆ ਜਾ, ਤੁਹਾਨੂੰ ਫਰਾ ਤਰਾ ਕੇ ਲਿਆਵਾਂ ਮੈਂ।
ਅਸੀਂ ਏਸੀ ਵਿੱਚ ਬਹਿਣ ਲੱਗੇ ਆਂ। ਤੁਸੀਂ ਜਾਓ ਗਰਮੀ ਦੇ ਵਿੱਚ, ਅਸੀਂ ਏਸੀ 'ਚ।
ਇੱਥੋਂ ਅਸੀਂ ਵੀ ਏਸੀ 'ਚ ਬਹਿ ਜਾਣਾ ਗੱਡੀ 'ਚ, ਉੱਥੋਂ ਫੇਰ ਅੱਗੇ ਏਸੀ ਲੱਗੇ ਹੋਣੇ। ਚਲੋ ਫਿਰ ਮਿਲਦੇ ਪਹੁੰਚ ਕੇ ਪਿੰਡ, ਫਿਰ ਵੇਹਨਾ ਮੈਂ ਤਿਆਰ ਹੋਏ ਕਿ ਨਹੀਂ ਹੋਏ ਉਹ ਵੀ। ਉਹ ਨਾ ਹੋਵੇ ਮੈਂ ਇਕੱਲਾ ਹੀ ਤਿਆਰ ਹੋ ਕੇ ਬੈਠਾ ਰਵਾਂ, ਉਹ ਜਾਣ ਹੀ ਨਾ। ਇਹ ਹੁਣ ਮੈਂ ਰੈਡੀ ਹੋ ਕੇ ਤੁਰ ਪਿਆ ਘਰੋਂ ਤੇ ਹੁਣ ਵੇਹਨਾ ਜਾ ਕੇ ਵੀ ਉੱਥੇ ਕੌਣ ਕੌਣ ਨੇ ਮੂਵੀ ਵੇਖਣ ਵਾਲੇ ਮੇਰੇ ਨਾਲ। ਇੱਕ ਤੇ ਚਾਚੂ Anhad ਦਾ ਜਤਿੰਦਰ ਜਾਊਗਾ ਤੇ ਬਾਕੀ ਦੂਜੀ ਪਾਰਟੀ ਵੇਹਨੇ ਹੋਰ ਕੌਣ ਹੈ ਨਾਲ। ਮੈਨੂੰ ਕੋਈ ਆਈਡੀਆ ਨਹੀਂਗਾ ਵੀ ਕਿੰਨੇ ਜਾਣਾ, ਕਿੰਨੇ ਨਹੀਂ ਜਾਣਾ। ਬਾਕੀ ਹੁਣ ਜਾ ਕੇ ਪਹੁੰਚ ਕੇ ਵੇਖਦੇ ਆਂ ਕੌਣ ਕੌਣ ਤਿਆਰ ਨੇ। ਗੁਰਨਵਾਜ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਮੈਂ ਪਰਨਾ ਤੇ ਪੱਗ ਦੀ
ਉਹ ਬਣੇ ਦੂਜਾ ਮਸਤਾਨੇ ਫਿਲਮ ਚ ਨਹੀਂ ਜਿੱਦਾਂ ਉਹ ਬੱਧੀਆਂ ਹੁੰਦੀਆਂ ਪੁਰਾਣੀਆਂ ਪੁਰਾਣੀਆਂ ਪੱਗਾਂ।
ਮੈਂ ਪਰਨਾ ਪਰਨਾ ਵੇਟ ਦੇ ਦੇ ਮੈਂ ਹੁਣ ਪੱਗ ਨਿਕਲ।
ਮੈਨੂੰ ਲੱਗਦਾ ਮਿੱਤਰਾ ਤੂੰ ਇਦਾਂ ਹੀ ਕਿਤੇ ਹੱਥ ਵੇਖਣ ਲੱਗ ਪਏ ਕਿਸੇ ਦਾ, ਚਾਰ ਪੈਸੇ ਕਮਾ ਦੇ।
ਦਾਦਾ ਜੀ ਪੁਰਾਣੀ ਪੁਰਾਣੀਆਂ ਫਿਲਮਾਂ 'ਚ ਇਦਾਂ ਦੀਆਂ ਬੰਨ੍ਹਦੇ ਹੁੰਦੇ
ਪਹਿਲਾਂ ਮੈਨੂੰ ਇਹ ਦੱਸ ਘਰ ਵਾਲਾ ਕਿੱਦਾਂ ਵਸ ਗਏ?
ਹਾਂ।
ਹੈ। ਕੀ?
ਮੈਂ ਇਹਨੂੰ ਕਿਹਾ ਘਰ ਵਾਲਾ ਕਿੱਦਾਂ ਵਸ ਗਏ, ਪਹਿਲਾਂ ਮੈਨੂੰ ਦੱਸ।
ਹੋਰ ਅੱਗੇ ਬੱਸ ਚ।
ਆਹੋ, ਇਹ ਤੋਂ ਗਾਂਹ ਹੋਰ ਕੀ ਕਰਨਾ?
ਆਹੋ, ਇਹ ਤੋਂ ਗਾੜੀ ਤੇ ਥੱਲੇ ਲੱਗਣਾ ਆਂਦੇ ਉਹਨੂੰ।
ਹੋਰ ਅੱਗੇ ਥੱਲੇ ਲੱਗਾ।
ਇਹ ਤੋਂ ਬਾਅਦ ਦਾਲ ਹੀ ਹੁੰਦੀ ਪਤਲੀ ਜੀ।
ਇਹਨਾਂ ਦੁੱਧ ਨਹੀਂ ਥੱਲੇ ਲੱਗਦਾ ਜਿੰਨਾ ਲੱਗਾ।
ਉਹਦੇ ਇੰਨੀ ਤਾਂ ਕਹਿੰਦਾ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਤੂੰ ਲੱਗ।
ਤੂੰ ਲੱਗਾ ਹੈ। ਸਭ ਤੋਂ ਵੱਧ ਸਾਡੇ ਘਰ ਵਿੰਦਰ ਲੱਗਾ ਵਿਚਾਰਾ।
ਓ ਗੁਰਨਵਾਜ, ਓ ਗੁਰਨਵਾਜ
ਸਭ ਤੋਂ ਵੱਧ ਕੌਣ? ਵਿੰਦਰ।
ਵਿੰਦਰ,
ਕਿੱਦਾਂ?
ਮੈਂ ਤਾਂ ਤੂੰ ਲੱਗਾ।
ਵਿੰਦਰ ਵੀਰ, ਵਿੰਦਰ ਵੀਰ, ਵਿੰਦਰ।
ਵਿੰਦਰ।
ਇੱਕ ਸਿਆਣਾ ਮੈਨੇ ਵੀਡੀਓ ਨਹੀਂ ਆਂਦਾ, ਕੀ ਸਿੱਖਿਆ ਤੁਸੀਂ ਇਹਨਾਂ ਦਾ?
ਓ ਉਹ ਸੀਰੀਅਸ
ਆਹੋ ਆਹੋ,
ਆਹੋ।
ਹੋ ਕੇ ਲਾੜੀ ਪੈਣ ਲੱਗੇ ਓ।
ਕਹਿੰਦਾ ਸਿੱਖਣਾ ਸੁੱਖਣਾ ਕੀ ਹੈ, ਥੱਲੇ ਇਹ ਲੱਗੇ ਕੁੜੀਆਂ ਦੇ, ਅਸੀਂ ਥੱਲੇ ਲੱਗੇ ਆਂਦਾ।
ਥੱਲੇ ਅਸੀਂ ਵੀ ਲੱਗੇ।
ਆਂਦਾ ਕੀ ਲੱਗਾ ਯਾਰ, ਬਹੁਤ ਸਿਆਣੇ ਮੈਨੇ ਦੀ ਬੇਇੱਜ਼ਤੀ।
ਉਹ ਲਾੜੀ ਪੈਣ ਲੱਗੇ।
ਆਂਦਾ ਐਡਾ ਚਿਰ ਤੁਹਾਨੂੰ ਦਾਲ ਪੈਂਦੇ ਤੇ ਤੁਸੀਂ ਕੀ ਸਿੱਖਿਆ? ਪਤਾ ਸਿੱਖਿਆ ਸੀ ਮੇਰੀ ਇਹ ਵੀ ਥੱਲੇ ਲੱਗੇ, ਇਹ ਵੀ ਲੱਗੇ।
ਓਏ ਭਾਜੀ, ਕੀ ਹਾਲ ਨੇ ਤੁਹਾਡੇ? ਤੁਸੀਂ ਕੋਈ ਗੱਲਬਾਤ ਸੁਣਾਓ। ਸੀਰੀਅਸ ਹੋ ਗਏ ਜੇ? ਆਹਾ, ਖੁਸ਼ ਹੋ ਗਏ।
ਮਾਂ ਸਾਦਾ
ਹੱਸਦਾ ਹੱਸਦਾ ਕੋਈ ਨਹੀਂ ਹਨਾ ਗੁਰਨਵਾਜ?
ਉਹ ਹੱਸਦਾ ਜੀ।
ਓਏ ਅੱਜ ਦੀਪ ਦਾ ਜਨਮ ਦਿਨ ਹੀ ਤੇ ਮਾਤਾ ਨੂੰ ਪੁੱਛਿਆ ਸੀ ਕਿ ਤੇਰੀ ਕੁੜੀ ਦਾ ਜਨਮ ਦਿਨ, ਮਾਤਾ ਕਹਿੰਦੀ ਮੈਨੂੰ ਤਾਂ ਆਪ ਨਹੀਂ ਪਤਾ।
ਮੰਮੀ ਆਂਦੀ ਆਪਣੇ ਕੋਲੋਂ ਜਨਮ ਦਿਨ ਬਣਾ ਲੈਂਦੇ।
ਜਨਮ ਦਿਨ ਇਹਨਾਂ ਦਾ ਭਾਦਰੋਂ ਵਿੱਚ ਆ, ਭਾਦਰੋਂ ਕੋਈ
ਓਏ ਉਹ ਪਤਾ ਕੀ ਆ, ਹੁਣ ਪੱਕੀ ਤਰੀਕ ਦਾ ਤੇ ਉਹਨੂੰ ਵੀ ਨਹੀਂ ਪਤਾ ਵਿਚਾਰੀ ਨੂੰ। ਜੋ ਉਹਦੇ ਸਰਟੀਫਿਕੇਟ ਤੇ ਲਿਖਿਆ,
ਪੱਕੀ ਤਰੀਕ ਉਹ
ਸਰਟੀਫਿਕੇਟ ਤੇ, ਸਰਟੀਫਿਕੇਟ ਤੇ।
ਜੋ ਸਰਟੀਫਿਕੇਟ ਤੇ ਲਿਖਿਆ ਉਹੀ ਸੈਲੀਬ੍ਰੇਟ ਕਰਨਾ।
ਸਰਟੀਫਿਕੇਟ ਨਾਲ ਉਹ ਜਨਮ ਦਿਨ ਮਨਾ ਦੇ, ਮਾਂ ਨੂੰ ਕੀ ਪਤਾ। ਇਹਦਾ ਮੱਸਿਆ ਤੇ ਮੈਂ ਨਹੀਂ ਰਹੀ, ਇਹ 10 ਤਰੀਕ ਨੂੰ ਮਨਾਉਂਦਾ।
ਉਹ ਮੱਸਿਆ ਕਹਿੰਦੀ ਥੋੜੀ ਲੰਗੀ।
ਤੇ ਚੇਤ ਦੀ ਮੱਸਿਆ ਹੁਣ ਕਦੀ ਕਦੇ ਉਹ ਤਰੀਕਾਂ ਬਦਲ ਕੇ ਆ ਜਾਂਦੀ, ਹੁਣ ਮੈਂ ਕੀ ਕਰਾਂ?
ਆ ਅੱਗੇ ਪਿੱਛੇ ਹੋ ਜਾਂਦੀ ਹੈ।
ਮੈਂ
ਮੇਰਾ ਸੌਣ ਚ ਮੈਂ ਮਾਰਚ ਚ ਮਨਾਈ ਜਾਂਦੀ।
ਤੇਰਾ ਸਾਉਣ ਚ ਤੇ ਤੇਰਾ ਤੁਹਾਡਾ ਦੋਵਾਂ ਦਾ ਤਾਂ ਸਹੀ ਆ,
ਚੱਲ ਤੂੰ ਫਿਰ ਵੀ ਠੰਡੇ ਥਾਂ ਮਨਾ ਲੈਂਦੀ ਹੈ, ਸਾਡਾ ਤਾਂ ਸਹੀ ਆ।
ਅਸੀਂ ਦੋਵੇਂ ਗਰਮੀ ਚ।
ਤੁਹਾਡਾ ਦੋਵਾਂ ਦਾ ਸਹੀ ਹੈ ਹਨਾ।
ਤਾਂ ਸਹੀ ਹੈ।
ਉਦੋਂ ਐਡਵਾਂਸ ਟੈਕਨੋਲੋਜੀ ਆ ਗਈ ਜਦੋਂ ਅਸੀਂ ਆਏ।
ਹਾਂ।
ਆਹੋ ਆਹੋ, ਤੁਸੀਂ ਉਦੋਂ 2G ਆ ਗਿਆ ਜਦੋਂ ਤੁਸੀਂ ਆਏ ਹੋ,
ਆਹੋ।
ਮੈਨੂੰ ਯਾਦ
ਅਸੀਂ ਤਾਂ ਲੈਂਡਲਾਈਨ ਵੇਲੇ ਤੇ ਆ।
ਮੈਨੂੰ ਦੱਸਿਆ ਜਦੋਂ ਜਨਮ ਦਿਨ ਮੈਂ ਮੈਨੂੰ ਤਾਂ ਆਪ ਨੀ ਪਤਾ।
ਮੈਂ ਹੁਣੇ ਫੋਨ ਕੀਤਾ ਤੇ ਉਧਰ ਗਈ ਭੋਗ ਵਾਲੇ ਘਰ ਤੇ ਉਹਨੇ ਫੋਨ ਨਹੀਂ ਚੁੱਕਿਆ, ਅਜੇ ਗਾਲਾਂ ਕੱਢਣੀਆਂ ਅਜੇ ਉਹਨੇ।
ਹਾਂ, ਸਾਰਿਆਂ ਨੂੰ ਨਹੀਂ ਸੁੱਖ ਲਿਆ ਅੱਜ ਮੈਨੂੰ।
ਆਹ ਮੈਂ ਹੁਣੇ ਆਇਆ ਘਰ ਮੂਵੀ ਵੇਖ ਕੇ। ਮੈਂ ਤੇ ਗਏ ਹਾਂ ਅਨਹਦ ਦਾ ਚਾਚੂ ਮੂਵੀ ਵੇਖਣ ਤੇ ਬੜੀ ਸੋਹਣੀ ਮੂਵੀ ਸੀ ਅਨਹਦ। ਆਪਾਂ ਦੋਵੇਂ, ਮੈਂ ਤੇ ਚਾਚੂ ਤੇ ਬਬਲੀਨ ਚਾਚੂ, ਅਸੀਂ ਤਿੰਨੇ ਜਣੇ ਗਏ, ਹੋਰ ਕੋਈ ਵੀ ਨਹੀਂ ਗਿਆ। ਆਪਾਂ ਤਿੰਨੇ ਜਣੇ ਗਏ, ਮੂਵੀ ਵੇਖ ਕੇ ਆਏ, ਬੜੀ ਸੋਹਣੀ।
ਆ ਦੇਖੋ।
ਆ ਅਨਹਦ ਨੇ ਬਣਾਇਆ ਆ, ਕਾਹਤੋਂ ਬਣਾਇਆ ਅਨਹਦ?
ਪੇਪਰ।
ਪੇਪਰ ਦਾ? ਨਹੀਂ, ਪੇਪਰ ਕਿਹੜਾ ਲਿਆ? ਇਹਨੂੰ ਕੀ ਬੋਲਦੇ ਆ? ਚਾਰਟ।
ਚੌਥਾ ਜੀ।
ਚਾਰਟ ਦਾ ਬਣਾਇਆ ਬੈਗ। ਤੇ ਕੱਲ ਸਕੂਲੇ ਹੈਗਾ ਫੰਕਸ਼ਨ ਤੇ ਫੰਕਸ਼ਨ ਦੇ ਵਿੱਚ ਕੀ ਆ, ਐਨਵਾਇਰਮੈਂਟ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਲਾਸਟਿਕ,
ਦੇਖੋ, ਮੈਂ ਮੰਮਾ ਦੀ ਹੀਲ ਪਾਈ।
ਹਾਂ, ਪਲਾਸਟਿਕ ਦੇ ਜਿਹੜੇ ਆ ਲਿਫਾਫੇ ਜਿਹੜੇ, ਉਹਨਾਂ ਦੀ ਯੂਜ਼ ਨਹੀਂ ਕਰਨੀ, ਵਰਤੋਂ ਨਹੀਂ ਕਰਨੀ। ਇਹ ਕਰਕੇ ਬੱਚਿਆਂ ਨੂੰ ਕਿਹਾ ਵੀ ਤੁਸੀਂ ਆਪਣੇ ਘਰੋਂ ਕੁਝ ਵੀ ਬਣਾ ਕੇ ਲਿਆਓ, ਚਾਹੇ ਕੱਪੜੇ ਦਾ ਬਣਾ ਕੇ ਲਿਆਓ, ਚਾਹੇ ਪੇਪਰ ਦਾ ਬਣਾ ਕੇ ਲਿਆਓ, ਜਿਹੜੀਆਂ ਚੀਜ਼ਾਂ ਜਿਹੜੀਆਂ ਡਿਸਪੋਜ਼ ਹੋ ਜਾਂਦੀਆਂ ਉਹਨਾਂ ਦਾ ਲੈ ਕੇ ਆਓ।
ਯਾਰ, ਕੱਲ ਮੈਂ ਤੇ ਇੰਨਾ ਸੋਹਣਾ ਮੂਡ ਬਣਾਇਆ ਸੀ, ਵਰਦੀ ਨਹੀਂ ਪਾ ਕੇ ਜਾਣੀ ਪਊਗੀ।
ਪੁੱਤ, ਉਹਨਾਂ ਨੇ ਕੁਝ ਮੈਸੇਜ ਪਾਇਆ ਨਹੀਂ ਯੂਨੀਫਾਰਮ ਦਾ ਜਾਂ ਵਿਦਆਊਟ ਯੂਨੀਫਾਰਮ ਦਾ, ਕੋਈ ਮੈਸੇਜ ਨਹੀਂ ਆਇਆ।
ਅੱਛਾ।
ਤੇ ਹੁਣ ਆਪਾਂ ਕਰੀਏ ਵੀਡੀਓ ਬਣਾਈਏ, ਵੀਡੀਓ ਲਾਈਵ ਸ਼ੁਰੂ ਕਰੀਏ, ਉਹਦਾ ਆਪਣਾ ਸੂਟ ਸਾਟ ਸਾਰੇ ਕਰੀਏ ਸੈੱਟ।
ਮੋਟੂ।
ਆਹੋ, ਮੈਂ ਕਰਤਾ ਫਿਰ ਜਿਮ ਸਟਾਰਟ, ਕੋਈ ਗੱਲ ਨਹੀਂ।
ਵਿੱਚ ਛੱਡ ਦਿੰਦੇ, ਫਿਰ ਕਹਿੰਦੇ ਮੋਟਾ ਨਹੀਂ।
ਤੇਰਾ ਕਰਕੇ ਮੈਂ ਛੱਡਤਾ ਸੀ, ਛੁੱਟੀਆਂ ਪਈਆਂ ਸੀ ਤੈਨੂੰ।
ਮੇਰੇ ਕਰਕੇ ਮੈਂ ਕੀ ਕਿਹਾ ਸੀ ਨਾ ਜਾਓ।
ਤੂੰ ਮੈਂ ਖਰਾਬ ਹੀ ਨਹੀਂ ਉੱਠਦਾ ਹੁੰਦਾ, ਲੇਟ ਉੱਠਦੇ ਹੁੰਦੇ ਸੀ। ਮੈਂ ਕਿਹਾ ਛੁੱਟੀਆਂ ਚੱਲ ਸੌਂ ਲਈਏ।
ਇੱਦਾਂ ਤੁਰਦੇ ਏਦਾਂ।
ਹੁਣ ਸਵੇਰੇ 5 ਵਜੇ ਉੱਠ ਪਈਦਾ।
ਇਹ ਵੇਖੋ, ਇੱਦਾਂ ਤੁਰਨਾ। ਮੈਂ ਦੱਸਦੀ ਇੱਧਰ ਨੂੰ ਕੈਮਰੇ ਤੇ।
ਅੱਛਾ, ਮਾਡਲਿੰਗ ਕਰਨੀ ਉੱਥੇ ਤੇ ਡਾਂਸ ਕਰਨਾ?
ਦੋਨੋਂ ਕਰਨਾ।
ਅੱਛਾ, ਆਹ ਸੋਹਣਾ ਬਣਿਆ ਬੈਗ ਹੈ ਨਾ।
ਹਾਂਜੀ, ਇਹਦੇ ਵਿੱਚ ਮੈਂ ਉਹ ਪਾਉਂਗੀ, ਕੀ ਪਾਉਂਗੀ?
ਇਹ 'ਚ ਜ਼ਿਆਦਾ ਭਾਰ ਨਾ ਪਾਈ ਇਹਦੇ ਉੱਤੇ।
ਹਾਂ, ਪਤਾ ਮੈਨੂੰ, ਜਿਸ ਤਰ੍ਹਾਂ ਬੋਟਲ, ਬੁੱਕਸ, ਜਿਓਮੈਟਰੀ ਬੁੱਕਸ।
ਕੁਛ ਨਹੀਂ ਇਹ 'ਚ।
ਹਾਂ,
ਪਹਿਲੀ ਗੱਲ ਤੇ ਇਹਨੂੰ ਕਿਤੇ ਕੁਛ ਵੀ ਨਾ ਪਾਈ, ਇਹਨੂੰ ਖਾਲੀ ਰਹਿਣ ਦੇ।
ਯੈਸ, ਇੱਦਾਂ ਦੀਆਂ ਚੀਜ਼ਾਂ ਪਾ ਸਕਦੇ ਇੱਦਾਂ ਦੀਆਂ, ਪਰ ਬਸ ਉਹ ਨੁਕੀਲੀਆਂ ਨਾ ਹੋਣ।
ਹਾਂ,
ਰਿਮੋਟ ਵੀ ਪਾ ਸਕਦੇ।
ਰਿਮੋਟ ਪਾ ਕੇ ਕੀ ਕਰਨਾ ਹੈ? ਟਿੱਡੂ।
ਬਾਏ।
ਲਓ ਜੀ, ਨੈਕਸਟ ਡੇ ਮਾਰਨਿੰਗ ਹੋ ਗਈ ਆ ਤੇ ਬਾਰਿਸ਼ ਰਾਤ ਦੀ ਪੈਣ ਡਈ ਬਹੁਤ ਜ਼ਿਆਦਾ ਤੇ ਮਜ਼ਾ ਆ ਗਿਆ, ਮੌਸਮ ਐ ਘੈਂਟ ਹੋ ਗਿਆ ਠੰਡਾ।